ਬੱਚੇ ਦੀ ਉਮੀਦ ਆ ਆਪਦੇ ਪਿਓ ਤੋਂ ਵੀ ਇੰਚੀ ਦੋ ਇੰਚੀ ਉੱਚਾ ਜਾਊ। ਪਿਓ ਦਾ ਕੱਦ ਸਤਾਹਠ ਇੰਚ ਆ ਮੰਨ ਲਓ। ਤੇ ਸਾਰੀ ਡਿਟੇਲ ਦਵਾਂਗੇ ਆਪਣੇ ਵਾਲੇ ਜੈ ਰਾਜ ਦਾ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਵੀਰ ਫੇਸਬੁੱਕ ਰਾਹੀਂ ਇਹ ਵੀਡੀਓ ਦੇਖ ਰਹੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਅੱਜ ਫੇਰ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਇਆ। ਅੱਜ ਵਾਲਾ ਬੱਚਾ ਨਜਾਇਜ਼ ਹੀ ਚੰਗਾ, ਬਾਹਲਾ ਜ਼ਿਆਦਾ ਚੰਗਾ ਬੱਚਾ, ਕੱਦ ਕੁੱਦ ਵਾਲੇ ਪਾਸੋਂ ਵੀ ਤੇ ਮਾਂ ਪਿਓ ਦੇ ਵੀ ਦੋਨਾਂ ਦੇ ਖਾਨਦਾਨ ਪੂਰੇ ਚੰਗੇ ਆ। ਮੰਨ ਲਓ ਇੱਕ ਹਿਸਾਬ ਦਾ ਪੇਪਰਾਂ ਵਾਲਾ ਸਾਰਾ, ਬੱਚੇ ਦੇ ਪਿਓ ਦਾ ਡੀ ਐਨ ਏ ਹੋਇਆ, ਪਾਸਪੋਰਟ ਬਣਿਆ ਤੇ ਬੱਚਾ ਵੀ ਉੱਡੂ ਉੱਡੂ ਕਰਦਾ, ਇੰਨਾ ਜ਼ਿਆਦਾ ਚੰਗਾ। ਸਾਰੀ ਡਿਟੇਲ ਦੇਵਾਂਗੇ, ਬਸ ਚਾਰ ਕੁ ਮਿੰਟ ਵੀਡੀਓ ਨਾਲ ਦੇਖ ਲਓ। ਉਮਰ ਤੋਂ ਲੈ ਕੇ ਮਾਂ ਪਿਓ ਦੀ ਸਾਰੀ ਕੱਲੀ ਕੱਲੀ ਜਾਣਕਾਰੀ ਦੇਵਾਂਗੇ। ਤੇ ਜੇ ਵੀਡੀਓ ਪਸੰਦ ਆਈ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕੋਈ ਚੰਗਾ ਜਾਨਵਰ ਭਾਲਦਾ ਹੋਵੇ ਤੇ ਜਮਾਂ ਜਾਇਜ਼ ਰੇਟ 'ਚ। ਤੁਹਾਨੂੰ ਇੰਨੀ ਗਾਰੰਟੀ ਦੇ ਦਿੰਦੇ ਹਾਂ, ਲੈਣ ਦਾ ਵਛੇਰਾ ਡੀ ਐਨ ਏ ਗਾਰੰਟੀ ਵਾਲਾ ਰੇਟ ਮਿਲਣਾ ਹੀ ਨਹੀਂ। ਹਜ਼ਾਰਾਂ 'ਚ ਮੁੱਲ ਤੁਹਾਨੂੰ ਇੰਨਾ ਵੀ ਦੱਸ ਦੇਣਾ, ਮੁੱਲ ਹਜ਼ਾਰਾਂ 'ਚ ਆ, ਬੱਚਾ ਖਾਨਦਾਨ ਦਾ। ਤੇ ਬਸ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਸਬਸਕ੍ਰਾਈਬ ਕਰਨਾ ਤਾਂ ਕਿ ਤੁਹਾਡੇ ਲਈ ਜਾਇਜ਼ ਰੇਟ ਤੋਂ ਚੰਗੇ ਦਾ ਚੰਗਾ ਜਾਨਵਰ ਜਾਇਜ਼ ਰੇਟ 'ਚ ਆਪਣੇ ਚੈਨਲ ਉੱਪਰ ਮਿਲਦਾ ਰਹੇ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ। ਦੋਸਤੋ, ਜੈ ਰਾਜ ਦਾ ਬੱਚਾ, ਚੈਂਪੀਅਨ ਜੈ ਰਾਜ ਦਾ, ਖਾਨਦਾਨ ਪੂਰਾ ਜ਼ਬਰਦਸਤ, ਦਾਦੇ ਪੜਦਾਦੇ ਪੂਰੇ ਲੈਜੈਂਡ ਮੰਨੇ ਗਏ ਆ ਇਹਦੇ, ਤੇ ਬੱਚਾ ਵੀ ਪੂਰਾ ਟੌਪ ਕਲਾਸ ਬਣੂ। ਬਹੁਤ ਸਾਰੇ ਭਰਾਵਾਂ ਦੀ ਫਰਮਾਇਸ਼ ਸੀ ਵੀ ਬਾਈ ਜੈ ਰਾਜ ਦੇ ਬੱਚੇ ਦਿਖਾ, ਜੈ ਰਾਜ ਦੇ ਬੱਚੇ ਲੈਣੇ ਆ। ਕੋਈ ਵੀ ਆਉਂਦਾ ਸੀ, ਜੈ ਬਾਈ ਜੈ ਰਾਜ ਦਾ ਬੱਚਾ ਦੇ ਸਾਨੂੰ। ਤਾਂ ਮਿੱਤਰੋ, ਪਹਿਲਾਂ ਤਾਂ ਮਾਫੀ ਚਾਹੁੰਦੇ, ਹੁਣ ਜੈ ਰਾਜ ਦੇ ਬੱਚੇ ਸੇਲ ਹੀ ਹੁਣ ਹੋਣ ਲੱਗੇ ਆ ਜੀ, ਕਿਉਂਕਿ ਜਿੰਨੀਆਂ ਘੋੜੀਆਂ ਆਪਾਂ ਮਿਲਾਈਆਂ ਉਹਨਾਂ ਦੇ ਚਾਰ ਚਾਰ ਪੰਜ ਪੰਜ ਮਹੀਨਿਆਂ ਦੇ ਬੱਚੇ ਬੱਚੇ ਬਹੁਤ ਆ ਗਏ, ਪਰ ਮੰਨ ਲਓ ਜਿਹੜੀਆਂ ਆਪਣੇ ਕੋਲ ਆ ਕੇ ਘੋੜੀਆਂ ਮੇਟ ਹੋਈਆਂ ਉਹਨਾਂ ਦੇ ਪਹਿਲੇ ਪੂਰ ਦੇ ਬੱਚੇ ਹੁਣ ਸੇਲ ਹੋਣ ਲੱਗੇ। ਤੇ ਹੁਣ ਬਸ ਥੋੜ੍ਹੇ ਟਾਈਮ 'ਚ ਤੁਹਾਨੂੰ ਬੱਚੇ ਹੀ ਬੱਚੇ ਕਰਦਾ ਜੈ ਰਾਜ ਦੇ। ਤੇ ਹਾਂ, ਗਾਰੰਟੀ ਹੋਊ ਜੈ ਰਾਜ ਦੀ, ਕਿਉਂਕਿ ਉਹਦਾ ਆਪਦਾ ਡੀ ਐਨ ਏ ਵੀ ਹੋਇਆ, ਪਾਸਪੋਰਟ ਵੀ ਬਣਿਆ ਹੋਇਆ, ਸਾਰੀ ਆਹ ਬੱਚੇ ਦਾ ਵੀ ਡੀ ਐਨ ਏ ਕਨਫਰਮ ਹੋ ਜੂ। ਮਾਂ ਵੀ ਬਹੁਤ ਚੰਗੇ ਖਾਨਦਾਨ ਦੀ ਆ, ਸਾਰਾ ਪ੍ਰੂਫ ਮਿਲੂ, ਮਾਂ ਦੀ ਮੀਟਿੰਗ ਦੀ ਵੀਡੀਓ ਤੋਂ ਲੈ ਕੇ ਬੱਚੇ ਦੇ ਜਨਮ ਤਾਈਂ ਸਾਰਾ ਪ੍ਰੂਫ ਮਿਲ ਜੂ। ਬਾਕੀ ਬੱਚੇ ਦੇ ਪਿਓ ਦਾ ਹੀ ਡੀ ਐਨ ਏ ਹੋਇਆ ਤਾਂ ਦੋਸਤੋ ਗੱਲ ਹੀ ਅੱਡ ਛੱਡ ਦਿਓ। ਮੰਨ ਲਓ ਪੇਪਰਾਂ ਵਾਲਾ ਵਛੇਰਾ ਤੇ ਜਮਾਂ ਜਾਇਜ਼ ਰੇਟ 'ਚ ਮਿਲ ਜਾਣਾ, ਹਜ਼ਾਰਾਂ 'ਚ ਮਿਲ ਜਾਣਾ। ਕਿਸੇ ਨੇ ਨਹੀਂ ਬਾਈ ਜਿਹਦੇ ਦਾਦੇ ਪੜਦਾਦੇ ਲੈਜੈਂਡ ਹੋਣ, ਮਾਂ ਦਾ ਖਾਨਦਾਨ ਚੰਗਾ ਹੋਵੇ, ਮਾਂ ਦਾ ਕੱਦ ਚੰਗਾ ਹੋਵੇ ਤੇ ਬੱਚਾ ਚੰਗਾ ਬਣਨ ਵਾਲਾ ਹੋਵੇ, ਕਿਸੇ ਨੇ ਨਹੀਂ ਹਜ਼ਾਰਾਂ 'ਚ ਵਛੇਰਾ ਦੇਣਾ। ਸੋ ਆਪਾਂ ਹਜ਼ਾਰਾਂ 'ਚ ਦੇਵਾਂਗੇ ਵਛੇਰਾ, ਕਿਸੇ ਪਾਸੋਂ ਕੋਈ ਨੁਕਸ ਨਹੀਂ। ਪਹਿਲਾਂ ਤਾਂ ਬੱਚੇ ਦੀ ਉਮਰ ਦੀ ਗੱਲ ਕਰੀਏ, ਹਜੇ ਚਾਰ ਮਹੀਨਿਆਂ ਦਾ ਹੋਇਆ ਬੱਚਾ, ਦੇਖਣ ਨੂੰ ਐਂ ਲੱਗਦਾ ਜਿਵੇਂ ਅੱਠ ਨੌ ਮਹੀਨਿਆਂ ਦਾ ਹੁੰਦਾ। ਸਾਰੇ ਜਨਮ ਦੀ ਵੀਡੀਓ ਤਾਂ ਹੀ ਪਈ ਆ, ਅਠਾਰਾਂ ਤਰੀਕ ਨੂੰ ਚਾਰ ਮਹੀਨਿਆਂ ਦਾ ਹੋਣਾ ਬੱਚੇ ਨੇ। ਤੇ ਮਾਂ ਦੋਸਤੋ ਇਹਦੀ ਤਰੇਹਠ ਇੰਚ ਦੀ ਆ, ਮਾਂ ਦਾ ਕੱਦ ਵੀ ਬਹੁਤ ਆ। ਉਦੈਪੁਰ ਪੈਲਸ ਲਾਈਨ ਦੀ ਮਾਂ, ਅਵਲਖ ਮਾਂ। ਤੇ ਪਿਓ ਦੀ ਗੱਲ ਕਰੀਏ, ਆਪਣੇ ਵਾਲਾ ਚੈਂਪੀਅਨ ਜੈ ਰਾਜ ਆ।
ਸਤਾਹਠ ਇੰਚ ਪਿਓ ਦੀ ਹਾਈਟ ਆ, ਡੀ ਐਨ ਏ ਕੁਆਲੀਫਾਈ ਆ ਤੇ ਦਾਦਾ ਦੇਵਰਾਜ ਰਣੀਆਂ ਲੈਜੈਂਡ ਮੰਨਿਆ ਗਿਆ। ਉਹਨੇ ਵੀ ਵੱਡੇ ਵੱਡੇ ਘੋੜੇ ਪੈਦਾ ਕੀਤੇ ਆ ਤੇ ਗਾਂਹ ਹੁਣ ਉਹਦਾ ਬੱਚਾ ਜੈਰਾਜ ਵੀ ਵੱਡੇ ਵੱਡੇ ਬੱਚੇ ਪੈਦਾ ਕਰਦਾ। ਤੇ ਦਾਦਾ ਦੇਵਰਾਜ ਰਣੀਆਂ ਦੋਸਤੋ, ਪੜਦਾਦਾ ਲੈਜੈਂਡ ਜਿੰਨੀ ਸੋ ਕੁਆਲਿਟੀ ਸੋਇਆ ਦਿਲਬਾਗ ਰਣੀਆਂ। ਦਾਦਾ ਪੜਦਾਦਾ ਪਿਓ ਪੂਰੇ ਸਿਰੇ ਵਾਲੀ ਚੀਜ਼ ਆ ਤੇ ਉਦੋਂ ਉੱਪਰ ਆਲੀਸ਼ਾਨ ਬੈਠਾ। ਮੰਨ ਲਓ ਦੋ ਵੱਖਰੀਆਂ ਲੈਣਾ, ਉਦੈਪੁਰ ਪੈਲਸ ਲੈਣ ਤੇ ਆਲੀਸ਼ਾਨ ਲੈਣ ਦਾ ਸੁਮੇਲ ਆ ਬੱਚਾ। ਕੰਨਾਂ ਤੋਂ ਲੈ ਕੇ ਪਿੱਠ ਪੁੜੇ ਤਾਈਂ ਐਨ ਪੂਰੀ ਚੀਜ਼ ਗੋਲ ਪਿਆ ਬੱਚਾ, ਕਿਸੇ ਪਾਸੋਂ ਹੱਥ ਧਰਾਂ ਦੇਖੋ ਗਰਦਨ ਗੁਰਦਨ ਹਿੱਕ ਬਾਡੀ। ਚਾਰ ਮਹੀਨਿਆਂ ਦਾ ਬੱਚਾ ਨਹੀਂ ਇੰਨਾ ਨਾ ਹੀ ਖੜਨਾ ਆਉਂਦਾ। ਅੱਜ ਬੱਚੇ ਦੇ ਪਹਿਲੀ ਵਾਰ ਧਲਿਆਰਾ ਹੋਲਡਰ ਪਿਆ, ਤਾਂ ਇਹਨੂੰ ਇੱਕ ਤਾਂ ਖੜਨਾ ਹੀ ਨਹੀਂ ਆਉਂਦਾ। ਆ ਕੇ ਸਾਹਮਣੇ ਦੇਖੋਗੇ ਨਾ ਬੱਚਾ ਇੱਕੀ ਲੱਗੂ, ਉੱਨੀ ਨਹੀਂ। ਗਰਦਨ ਲੰਮੀ, ਗਰਦਨ ਕੁੰਡ ਕੁੰਡ ਬਹੁਤ ਚੰਗਾ। ਬਾਕੀ ਜਿਹੜਾ ਇਹਦਾ ਅਗਲਾ ਕਲਰ ਫਰੇਮ ਆ ਉਹ ਬਹੁਤ ਚੰਗਾ ਲੱਗਿਆ ਹੋਇਆ। ਮਾਲਕਣਾ ਤੁਰਨਾ ਤੁਰਨਾ ਦੇਖੋ ਕਿੰਨਾ ਚੰਗਾ। ਬਾਕੀ ਕਮੈਂਟਾਂ ਤੁਸੀਂ ਆਪ ਦੱਸਣਾ, ਸਾਡੇ ਲਈ ਤਾਂ ਹੁਣ ਆਪਣੇ ਜੈ ਰਾਜ ਦਾ ਬੱਚਾ ਆਪਣੇ ਲਈ ਤਾਂ ਹੀਰਾ ਇਹ ਪੂਰਾ ਚੰਗਾ। ਬਾਕੀ ਕਮੈਂਟਾਂ ਤੁਸੀਂ ਦੱਸਣਾ। ਗੋਲ ਪਿਆ ਬੱਚਾ, ਕਿਸੇ ਪਾਸੋਂ ਹੱਥ ਨਹੀਂ ਲਾਉਂਦਾ, ਬਾਲ ਭੌਰੀਆਂ ਜਮਾਂ ਸਾਫ਼, ਅੱਖਾਂ ਦਾ ਸਾਫ਼, ਹੱਥਾਂ ਪੈਰਾਂ ਦਾ ਸਾਫ਼, ਕੰਨ ਕੁੰਡੀ ਵਾਲਾ ਬੱਚਾ ਬਣੂ ਬਹੁਤ ਚੰਗਾ। ਸੇਵਾ ਕਰਿਓ ਬਾਈ। ਆਪਾਂ ਉਮੀਦ ਆ ਬੱਚਾ ਪਿਓ ਤੋਂ ਉੱਚੇ ਜਾਊ, ਪਿਓ ਦੀ ਹਾਈਟ ਸਤਾਹਠ ਇੰਚ, ਉਹ ਤੋਂ ਉੱਚਾ ਜਾਊ। ਬਾਬਾ ਲੰਮੀਆਂ ਉਮਰਾਂ ਬਖਸ਼ੇ, ਜੈ ਰਾਜ ਦਾ ਨਾਮ ਵੀ ਕਰੂ ਬੱਚੇ ਦਾ। ਬਾਕੀ ਕਲਰ ਫਰੇਮ ਬਹੁਤ ਚੰਗਾ। ਅੱਜ ਕੱਲ੍ਹ ਆਵਲਾ ਬੱਚਿਆਂ ਦੀ ਜਿਵੇਂ ਕਾਲੇ ਚਿੱਟੇ ਦੀ ਡਿਮਾਂਡ ਬਹੁਤ ਜ਼ਿਆਦਾ ਆਉਂਦੀ ਆ ਤੇ ਬੱਚਾ ਬਣੂ ਵੀ ਚੰਗਾ ਤੇ ਘੋੜਾ ਚੰਗਾ ਬਣ ਕੇ ਸਾਹਮਣੇ ਆਊ। ਬਾਕੀ ਆਪਾਂ ਨੰਬਰ ਦੇ ਦੇਣਾ, ਜੇ ਕਿਸੇ ਭਰਾ ਦੇ ਪਸੰਦ ਹੋਇਆ ਤਾਂ ਫੋਨ ਲਾ ਲੂ। ਮਾਂ ਦੀ ਤਾਂ ਆਪਾਂ ਲੈਣ ਦੱਸ ਹੀ ਦਿੱਤੀ, ਉਦੈਪੁਰ ਪੈਲਸ ਲੈਣਾ, ਪਿਓ ਆਲੀਸ਼ਾਨ ਲੈਣ ਦਾ। ਰਿਟਰਨ 'ਚ ਦੇਵਾਂਗੇ ਦੋਸਤੋ, ਪੇਪਰ ਵੀ ਬਣਾ ਦਾਂਗੇ। ਬਾਕੀ ਗਰਦਨ ਗੁਰਦਨ ਚੰਗੀ ਆ, ਬਾਲ ਭਰੇ ਸਾਫ। ਮੇਨ ਗੱਲ ਤਾਂ ਯਾਰ ਰੇਟ ਆ। ਚੰਗੇ ਬਛੇਰੇ ਪਰਾਂ ਤੋਂ ਪਰਾਂ ਪਏ ਆਪਣੇ ਪੰਜਾਬ 'ਚ, ਘੋੜੇ ਵੀ ਚੰਗਿਆਂ ਦੇ ਆ, ਪੇਪਰ ਵੀ ਬਣ ਜਾਂਦੇ, ਡੀ ਐਨ ਏ ਵਾਲੇ ਵੀ ਆ, ਪਰ ਆਹ ਰੇਟ ਨਹੀਂ ਮਿਲਣਾ। ਜਿਹੜੀ ਚੀਜ਼ ਆਪਣੇ ਚੈਨਲ ਦੀ ਜਿਹੜੀ ਖਾਸੀਅਤ ਆ ਨਾ ਵੀ ਜਾਇਜ਼ ਰੇਟ 'ਚ ਲੱਭ ਕੇ ਲਿਆਉਂਦੇ ਆ, ਤਾਂ ਵੀਡੀਓ 'ਚ ਹੀ ਤੁਹਾਨੂੰ ਦੱਸਤਾ ਵੀ ਹਜ਼ਾਰਾਂ 'ਚ ਹੀ ਦੇ ਦਾਂਗੇ ਬੱਚਾ। ਤਾਂ ਦੇਮਨ ਲੱਗੀ ਹੋਈ ਆ, ਮੱਥੇ ਸਿੰਗਲ ਭੌਰੀ ਆ, ਛਿੱਟਾ ਹੈ ਨਹੀਂ, ਬਾਲ ਭੌਰੀਆਂ ਜਮਾਂ ਸਾਫ, ਪੁੱਠਾ ਪਾਠਾ ਦੇਖੋ ਕਿੱਥੇ ਪਿਆ, ਗਰਦਨ ਦੇਖੋ ਖੜਨੀ ਖੁੜਨੀ। ਚਾਰ ਮਹੀਨਿਆਂ ਦਾ ਬੱਚਾ ਨਹੀਂ ਹੁੰਦਾ ਬਾਈ ਐਡਾ ਛੇਤੀ ਜਲਦੀ, ਕੋਈ ਬਿਰਲੇ ਬੱਚੇ ਆ ਜਿਹੜੇ ਚਾਰ ਚਾਰ ਮਹੀਨਿਆਂ ਦੇ ਐਡੇ ਬਣ ਜਾਂਦੇ ਆ ਤੇ ਉਹ ਬਣਦੇ ਮੂਹਰੇ ਜਾ ਕੇ ਚੰਗੇ ਸਾਹ ਨਾਲ। ਤੇ ਆਹ ਨੰਬਰ ਚੱਲ ਪਿਆ ਉੱਪਰ ਦੋਸਤੋ, ਜੇ ਪਸੰਦ ਹੋਇਆ ਬਛੇਰਾ ਲਾ ਲਿਓ ਫੋਨ। ਮਿਲਦੇ ਆ ਜਲਦ ਨਵੀਂ ਵੀਡੀਓ, ਧੰਨਵਾਦ।